ਕੁਲਦੀਪ ਸਿੰਘ ਧਾਲੀਵਾਲ ਹੋਣਾ ਨੂੰ ਅੰਮ੍ਰਿਤਸਰ ਤੋਂ ਸੀਟ ਜੇਤੂ ਮਿਲਦੀ ਹੈ ਤਾਂ ਕਿਹੜੇ ਕੰਮ ਹੋਣਗੇ ਜਿਹੜੇ ਤੁਸੀਂ ਪਹਿਲੇ ਆਧਾਰ ਤੇ ਚਾਹੋਗੇ ਕਿ ਹੋਣ?
ਕੁਲਦੀਪ ਸਿੰਘ ਧਾਲੀਵਾਲ ਨੇ ਪਹਿਲਾਂ ਬਹੁਤ ਕੰਮ ਕਰ ਲਿਆ ਤੇ ਕਰਦਾ ਰਹੂਗਾ ਜਿੰਨਾ ਚਿਰ ਆਪਣਾ ਉਹਦਾ ਪੰਜ ਸਾਲ ਜਿਹੜੇ ਨਹੀਂ ਉਹ ਉਹ ਵੀ
ਜਿਹੜੇ ਨਹੀਂ ਹੋਏ, ਜਿਹੜੇ ਪਝੱਤਰ ਜਿਹੜੇ ਪਝੱਤਰ ਸਾਲਾਂ 'ਚ ਨਹੀਂ ਹੋਏ, ਉਹ ਵੀ ਕੰਮ ਹੋਣਗੇ। ਅੰਮ੍ਰਿਤਸਰ ਸ਼ਹਿ- ਸ਼ਹਿਰ ਨੂੰ ਪੂਰੀ ਵਧੀਆ ਸਿਟੀ ਦਾ ਦਰਜਾ ਦਿੱਤਾ ਜਾਊ, ਵਧੀਆ ਸ਼ਹਿਰ ਬਣਾਇਆ ਜਾਊਗਾ। ਜਿਹੜੇ ਟੂਰਿਜ਼ਮ ਆਉਂਦੇ ਆ, ਉਹਨਾਂ ਨੂੰ ਇਹ ਪਤਾ ਲੱਗੂਗਾ ਵੀ ਵਾਕਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਹ ਕੰਮ ਕਰਕੇ ਵਿਖਾਇਆ। ਵੇਖੋ, ਪੂਰਾ ਡਿਵੈਲਪਮੈਂਟ ਹੋਇਆ ਵਾ, ਪੁਲ ਬਣੇ ਆ। ਜਿਹੜੇ ਪੁਲ ਅੱਜ ਤੱਕ ਪਝੱਤਰ ਸਾਲਾਂ 'ਚ ਨਹੀਂ ਬਣੇ, ਉਹ ਪੁਲ ਬਣੇ। ਕਿਸਾਨ ਬਾਹਰ ਬਾਰਡਰਾਂ ਤੇ ਜਾਣ ਡਏ, ਆਪਣਾ ਕੰਮ ਕਰਨ ਡਏ, ਖੇਤੀਬਾੜੀ ਕਰਨ ਡਏ ਆ।
ਕੀਤਾ और बत्ती फ्री दी है हमको हमको बहुत जी दे रही है।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਜਿੱਥੇ ਨੇੜੇ ਆ ਰਹੀਆਂ ਨੇ, ਉੱਥੇ ਹੀ ਹਰ ਉਮੀਦਵਾਰ ਵੱਲੋਂ ਆਪਣਾ ਪ੍ਰਚਾਰ ਕੀਤਾ ਜਾ ਰਿਹਾ। ਉੱਥੇ ਹੀ ਅੱਜ ਦੀ ਗੱਲ ਕਰ ਲਈਏ ਤਾਂ ਅੰਮ੍ਰਿਤਸਰ ਤੋਂ ਸਾਂਸਦ ਦੀ ਟਿਕਟ ਮਿਲਣ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਅੱਜ ਸੀਐਮ ਭਗਵੰਤ ਵੱਲੋਂ ਅ, ਅੱਜ ਰੋਡ ਸ਼ੋਅ ਕੀਤਾ ਜਾਏਗਾ। ਤਸਵੀਰਾਂ ਹਾਲਗੇਟ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਸੀਐਮ ਭਗਵੰਤ ਮਾਨ ਵੱਲੋਂ ਅੱਜ ਰੋਡ ਸ਼ੋਅ ਕੀਤਾ ਜਾਏਗਾ। ਹਾਲਗੇਟ ਤੋਂ ਇਹ ਸ਼ੁਰੂਆਤ ਹੋਏਗੀ ਤੇ ਤੁਹਾਨੂੰ ਦੱਸ ਦਈਏ, ਜਿਹੜੇ ਪਾਰਟੀ ਵਰਕਰਸ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਲੋ- ਆਮ ਆਦਮੀ ਦਾ ਜਿਹੜਾ ਸਮਰਥਨ ਆ ਉਹ ਕਰਦੇ ਦਿਖਾਈ ਦੇ ਰਹੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਹਾਲਗੇਟ ਅੰਮ੍ਰਿਤਸਰ ਦੀਆਂ ਦਿਖਾ ਰਹੇ ਨੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਅ, ਲੋਕ ਇੱਥੇ ਪਹੁੰਚ ਰਹੇ ਨੇ ਤੇ ਆਮ ਆਦਮੀ ਦੇ ਜਿਹੜੇ ਅ, ਸਾਥ ਦੇਣ ਨੂੰ ਇੱਥੇ ਪਹੁੰਚੇ ਹੋਏ ਨੇ ਵੱਡੀ ਗਿਣਤੀ। ਤੁਸੀਂ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਤਾਂ ਉਸ ਉਹਨਾਂ ਵੱਲੋਂ ਵੀ ਇੱਕ ਵੱਡੀ ਗਿਣਤੀ ਦੇ ਵਿੱਚ ਫੋਰਸ ਲਗਾਈ ਹੋਈ ਹੈ। ਹਰ ਫੋਰਸ ਇੱਥੇ ਪਹੁੰਚ ਚੁੱਕੀ ਹੈ ਤੇ ਲੋਕਾਂ ਦੇ ਅ, ਦੇਖਭਾਲ ਲਈ ਅਤੇ ਸੀਐਮ ਭਗਵੰਤ ਮਾਨ ਜੋ ਕਿ ਇੱਥੇ ਥੋੜ੍ਹੇ ਹੀ ਸਮੇਂ ਦੇ ਵਿੱਚ ਪਹੁੰਚਣ ਵਾਲੇ ਨੇ ਤੇ ਰੋਡ ਸ਼ੋਅ ਆਪਣਾ ਅ, ਸ਼ੁਰੂ ਕਰਨਗੇ। ਉੱਥੇ ਹੀ ਗੱਲ ਕਰ ਲਈਏ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੀ, ਜੋ ਕਿ ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਅੰਮ੍ਰਿਤਸਰ ਤੋਂ ਅ, ਟਿਕਟ ਮਿਲੀ ਹੈ ਆਮ ਆਦਮੀ ਵੱਲੋਂ ਤੇ ਪ੍ਰਚਾਰ ਜਿਹੜਾ ਲਗਾਤਾਰ ਹੀ ਜਾਰੀ ਹੈ। ਉੱਥੇ ਹੀ ਅੱਜ ਦੀ ਗੱਲ ਕਰੀਏ ਤਾਂ ਅੱਜ ਸੀਐਮ ਭਗਵੰਤ ਮਾਨ ਵੱਲੋਂ ਰੋਡ ਸ਼ੋਅ ਕੀਤਾ ਜਾਏਗਾ। ਤਸਵੀਰਾਂ ਹਾਲਗੇਟ ਅੰਮ੍ਰਿਤਸਰ ਦੀਆਂ ਨੇ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਵੀ ਤੁਸੀਂ ਦੇਖ ਪਾ ਰਹੇ ਹੋ ਤੇ ਲੋਕਾਂ ਦਾ ਜਿਹੜਾ ਇਕੱਠ ਹੈ ਉਹ ਵੀ ਤੁਸੀਂ ਦੇਖ ਪਾ ਰਹੇ ਹੋ, ਕਿਸ ਤਰ੍ਹਾਂ ਲੋਕ ਇੱਥੇ ਪਹੁੰਚ ਰਹੇ ਨੇ ਤੇ ਲੋਕ ਸੀਐਮ ਭਗਵੰਤ ਮਾਨ ਦੇ ਸਾਥ ਦੇ ਵਿੱਚ ਅ, ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਤੇ ਸਮਰਥਨ ਦੇ ਰਹੇ। ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਅੱਜ ਤੁਸੀਂ ਪਹੁੰਚੇ ਹੋ ਤੇ ਕਿਸ ਤਰ੍ਹਾਂ ਦਾ ਸਮਰਥਨ ਲੋਕਾਂ ਵੱਲੋਂ ਦਿੱਤਾ ਜਾ ਰਿਹਾ। ਜੀ, ਲੋਕ ਇੱਥੇ ਵੱਡੀ ਗਿਣਤੀ ਵਿੱਚ ਪੁੱਜੇ ਨੇ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੀ, ਅੱਜ ਸੀਐਮ ਭਗਵੰਤ ਮਾਨ ਜੀ ਦਾ ਅੱਜ ਰੋਡ ਸ਼ੋਅ ਹੋਣ ਵਾਲਾ, ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਜਾ ਰਿਹਾ?
ਬਹੁਤ ਸਮਰਪੂ ਫੁੱਲ ਸੌ ਪਰਸੈਂਟ ਸੌ ਆ।
ਜੀ, ਅ, ਕਿਹੜੇ ਕੰਮ ਹੋਣਗੇ ਜਦੋਂ ਜੇਕਰ ਕੁਲਦੀਪ ਸਿੰਘ ਧਾਲੀਵਾਲ ਹੋਣਾ ਨੂੰ ਅੰਮ੍ਰਿਤਸਰ ਤੋਂ ਸੀਟ ਜੇਤੂ ਮਿਲਦੀ ਹੈ ਤਾਂ ਕਿਹੜੇ ਕੰਮ ਹੋਣਗੇ ਜਿਹੜੇ ਤੁਸੀਂ ਪਹਿਲੇ ਆਧਾਰ ਤੇ ਚਾਹੋਗੇ ਕਿ ਹੋਣ?
ਕੁਲਦੀਪ ਸਿੰਘ ਧਾਲੀਵਾਲ ਨੇ ਪਹਿਲਾਂ ਬਹੁਤ ਕੰਮ ਕਰ ਲਿਆ ਤੇ ਕਰਦਾ ਰਹੂਗਾ ਜਿੰਨਾ ਚਿਰ ਆਪਣਾ ਉਹਦਾ ਪੰਜ ਸਾਲ ਜਿਹੜੇ ਨਹੀਂ ਉਹ ਉਹ ਵੀ ਪਝੱਤਰ ਸਾਲ।
ਜਿਹੜੇ ਨਹੀਂ ਹੋਏ, ਜਿਹੜੇ ਪਝੱਤਰ ਸਾਲਾਂ 'ਚ ਨਹੀਂ ਹੋਏ, ਉਹ ਵੀ ਹੋਣਗੇ।
ਜੀ ਬਿਲਕੁਲ।
ਜਿਹੜੇ ਪਝੱਤਰ ਸਾਲਾਂ 'ਚ ਨਹੀਂ ਹੋਏ, ਉਹ ਵੀ ਕੰਮ ਹੋਣਗੇ। ਅੰਮ੍ਰਿਤਸਰ ਸ਼ਹਿ- ਸ਼ਹਿਰ ਨੂੰ ਪੂਰੀ ਵਧੀਆ ਸਿਟੀ ਦਾ ਦਰਜਾ ਦਿੱਤਾ ਜਾਊ, ਵਧੀਆ ਸ਼ਹਿਰ ਬਣਾਇਆ ਜਾਊਗਾ। ਜਿਹੜੇ ਟੂਰਿਜ਼ਮ ਆਉਂਦੇ ਆ, ਉਹਨਾਂ ਨੂੰ ਇਹ ਪਤਾ ਲੱਗੂਗਾ ਵੀ ਵਾਕਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਹ ਕੰਮ ਕਰਕੇ ਵਿਖਾਇਆ।
ਹੁਣ ਤੱਕ ਕਿਹੜੇ ਕਿਹੜੇ ਕੰਮ ਜਿਹੜੇ ਕਰ ਚੁੱਕੇ ਨੇ?
ਹੁਣ ਤੱਕ ਵੇਖੋ ਜੀ, ਨਾਲੇ ਦੀਆਂ ਜਾ ਕੇ ਸੜਕਾਂ ਵੇਖੋ, ਪੂਰਾ ਡਿਵੈਲਪਮੈਂਟ ਹੋਇਆ ਵਾ, ਪੁਲ ਬਣੇ ਆ। ਜਿਹੜੇ ਪੁਲ ਅੱਜ ਤੱਕ ਪਝੱਤਰ ਸਾਲਾਂ 'ਚ ਨਹੀਂ ਬਣੇ, ਉਹ ਪੁਲ ਬਣੇ। ਕਿਸਾਨ ਬਾਹਰ ਬਾਰਡਰਾਂ ਤੇ ਜਾਣ ਡਏ, ਆਪਣਾ ਕੰਮ ਕਰਨ ਡਏ, ਖੇਤੀਬਾੜੀ ਕਰਨ ਡਏ ਆ। ਬਹੁਤ ਸਹੂਲਤਾਂ ਦੇਣ ਡਈ ਸਰਕਾਰ। ਬਾਕੀ ਆਉਣ ਵਾਲੇ ਸਮੇਂ 'ਚ ਵੇਖੋ, ਇਹ ਤਾਂ ਦੋ ਸਾਲ ਹੋਏ ਆ।
ਜੇ ਅੰਮ੍ਰਿਤਸਰ ਦੀ ਆਵਾਮ ਜੇ ਅੰਮ੍ਰਿਤਸਰ ਤੋਂ ਸੀਟ ਜਿਤਾਉਂਦੀ ਹੈ ਕੁਲਦੀਪ ਸਿੰਘ ਧਾਲੀਵਾਲ ਹੋਣਾ ਨੂੰ, ਤਾਂ ਕਿਹੜੇ ਕੰਮ ਜਿਹੜੇ ਚਾਹੋਗੇ ਕਿ ਇਹ ਕੰਮ ਰਹਿ ਗਏ ਨੇ ਹੋਣ?
ਜਿਹੜੇ ਇਹਨਾਂ ਨੇ ਪਝੱਤਰ ਸਾਲਾਂ 'ਚ ਕੀਤੇ ਨਹੀਂ ਗੇ, ਸਭ ਤੋਂ ਵੱਡਾ ਤੇ ਗੰਦਗੀ ਦਾ, ਕੂੜੇ ਦਾ ਕੰਮ ਹੈ, ਸਭ ਤੋਂ ਪਹਿਲੋਂ ਉਹ ਹੋਊਗਾ। ਬਾ ਦੂਜਾ ਇੰਡਸਟਰੀ ਦਾ ਹੋਊਗਾ, ਬਾਹਰੋਂ ਇੰਡਸਟਰੀ ਆਊਗੀ। ਸਾਡੇ ਇੱਧਰ ਜਿਹੜੇ ਵਿਹਲੇ ਸਟੂਡੈਂਟ ਫਿਰਦੇ ਜਾਂ ਜਿਹੜੇ ਫਿਰਦੇ, ਉਹਨਾਂ ਵਾਸਤੇ ਕੰਮ ਧੰਦਾ ਜਿਹੜਾ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ ਸਭ ਤੋਂ ਪਹਿਲ ਦੇ ਆਧਾਰ ਤੇ।
ਜੀ ਬਿਲਕੁਲ, ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਮਰਥਕ ਨੇ ਉਹ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਕੰਮ ਪਚੱਤਰ ਸਾਲਾਂ ਦੇ ਵਿੱਚ ਨਹੀਂ ਹੋਏ ਉਹ ਕਰ ਚੁੱਕੇ ਨੇ ਤੇ ਅੱਗੋਂ ਵੀ ਕਰਦੇ ਰਹਿਣਗੇ। ਉੱਥੇ ਹੀ ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅੰਮ੍ਰਿਤਸਰ ਹਾਲ ਗੇਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਥੋੜ੍ਹੇ ਹੀ ਸਮੇਂ ਦੇ ਵਿੱਚ ਸੀਐਮ ਭਗਵੰਤ ਮਾਨ ਪਹੁੰਚਣ ਵਾਲੇ ਨੇ। ਤੇ ਤਸਵੀਰਾਂ, ਇੱਕ ਤਸਵੀਰ ਤੁਹਾਨੂੰ ਦਿਖਾ- ਦਿਖਾਉਂਦੇ ਹਾਂ ਜੋ ਬਹੁਤ ਖੂਬਸੂਰਤੀ ਵਾਲੀ ਤਸਵੀਰ ਹੈ ਕਿ ਛੋਟਾ ਜਿਹਾ ਬੱਚਾ ਜੋ ਕਿ ਭਗਵੰਤ ਮਾਨ ਦੀ ਕਾਪੀ ਇੱਕ ਪ- ਕਰ ਰਿਹਾ ਤੇ ਬਹੁਤ ਸੋਹਣੀ, ਉਸ ਨਾਲ ਵੀ ਗੱਲਬਾਤ ਕਰਦੇ ਹਾਂ ਜ਼ਰੂਰ। ਜੀ, ਕੀ ਨਾਮ ਹੈ?
ਫਤਿਹ।
ਅੱਜ ਸੀਐਮ ਭਗਵੰਤ ਮਾਨ ਜੀ ਦਾ ਰੋਡ ਸ਼ੋਅ ਹੋਣ ਵਾਲਾ ਹੈ, ਕਿਸ ਤਰ੍ਹਾਂ ਦਾ ਸਮਰਥਨ ਦੇਣ ਲਈ ਪਹੁੰਚੇ ਹੋ? ਕੀ ਕੀ ਕੀਤਾ ਤੂੰ?
बहुत कुछ किया है और बत्ती फ्री दी है हमको हमको बहुत कुछ दी दे रही है।
ਅੱਜ ਸਾਥ ਦੇਣ ਲਈ ਪਹੁੰਚੇ ਹੋ?
हाँ।
ਅੱਜ ਫਿਰ ਗੱਲ ਕਰੋਗੇ ਭਗਵੰਤ ਮਾਨ ਜੀ ਨਾਲ?
हाँ।
ਜ਼ਰੂਰ ਮਿਲੋਗੇ?
हाँ।
ਜੀ ਬਿਲਕੁਲ, ਛੋਟੇ ਛੋਟੇ ਬੱਚੇ ਵੀ ਜਿਹੜੇ ਇੱਥੇ ਪਹੁੰਚੇ ਨੇ ਅ, ਭਗਵੰਤ ਮਾਨ ਉਹਨਾਂ ਦਾ ਸਾਥ ਦੇਣ ਵਾਸਤੇ। ਹੋਰ ਇੱਥੇ ਜੇ ਗੱਲ ਕਰੀਏ ਤਾਂ ਲੋਕ ਵੀ ਇੱਥੇ ਪਹੁੰਚੇ ਨੇ, ਲੋਕਾਂ ਦੇ ਨਾਲ ਗੱਲਬਾਤ ਜਿਹੜੀ ਆ ਅਸੀਂ ਅ, ਜਾਰੀ ਰੱਖਾਂਗੇ। ਅ, ਜੀ, ਅੱਜ ਸੀਐਮ ਭਗਵੰਤ ਮਾਨ ਇੱਥੇ ਪਹੁੰਚਣ ਵਾਲੇ ਨੇ ਥੋੜੇ ਹੀ ਸਮੇਂ ਦੇ ਵਿੱਚ, ਕਿਸ ਤਰ੍ਹਾਂ ਦਾ ਸਾਥ ਦੇਣ ਲਈ ਪਹੁੰਚੇ ਹੋ ਜੀ?
ਜੀ ਬਿਲਕੁਲ ਜੀ, ਵਲੰਟੀਅਰ ਤੁਹਾਡੇ ਸਾਹਮਣੇ ਰੋਡ ਸ਼ੋਅ ਤੋਂ ਪਤਾ ਲੱਗ ਹੀ ਜਾਣਾ ਵੇਵ ਕਿੱਧਰ ਨੂੰ ਜਾਣ ਰਹੀ ਆ। ਤੇ ਮਾਨ ਸਾਹਿਬ ਨਾਲ ਪਹਿਲੇ ਵੀ ਡਟ ਕੇ ਖੜੇ ਆ, ਹੁਣ ਵੀ ਡਟ ਕੇ ਖੜੇ ਆ ਜੀ।
ਅ, ਜੇ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ ਟਿਕਟ ਨਵਾਜ਼ੀ ਗਈ ਹੈ ਜੀ ਆਮ ਆਦਮੀ ਵੱਲੋਂ, ਤੇ ਕਿਸ ਤਰ੍ਹਾਂ ਦੇ ਕੰਮ ਤੁਸੀਂ ਚਾਹੁੰਦੇ ਹੋ ਤੇ ਕਿਹੜੇ ਕਿਹੜੇ ਕੰਮ ਜਿਹੜੇ ਹੁਣ ਤੱਕ ਕਰ ਚੁੱਕੇ ਨੇ ਉਹ?
ਮੈਂ ਕਿਹਾ ਜੀ ਕੰਮ ਦਿਖਦਾ ਹੀ ਆ ਜੀ, ਰੋਡ ਦੇ ਰੋਡ ਤੇ ਦਿਖਣ ਡਿਆ, ਮਹੱਲਾ ਮਹੱਲਾ ਕਲੀਨਿਕ ਦਿਖ ਰਿਹਾ, ਫਿਰ ਆਪਣਾ ਰੋਡ ਸ਼ੋਅ ਰਿਹਾ, ਮਹੱਲਾ ਕਲੀਨਿਕ ਦਿਖ ਰਿਹਾ, ਫਿਰ ਐਮੀਨੈਂਸ ਦੇਖ ਲਓ। ਹਲਕਾ ਵੈਸਟ ਤੋਂ ਮੈਂ ਬਿਲੋਂਗ ਕਰਦਾ ਆ। ਐਮੀਨੈਂਸ ਸਕੂਲ ਆ, ਜਾ ਕੇ ਦੇਖੋ, ਪਹਿਲੀ ਵਾਰੀ ਆ ਕਿ ਅਪ੍ਰੈਲ ਮਹੀਨੇ ਰਿਜ਼ਲਟ ਨੱਬੇ ਪਰਸੈਂਟ ਸਰਕਾਰੀ ਸਕੂਲਾਂ ਦਾ। ਹਰ ਤਰ੍ਹਾਂ ਦੀਆਂ ਫੈਸਿਲਿਟੀਆਂ ਜੀ ਲੋਕਾਂ ਨੂੰ, ਆਪੇ ਲੋਕਾਂ ਨੂੰ ਤੁਰਨਾ ਹੰਗਾਰਾ ਵਧੀਆ ਰਹੂਗਾ।
ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਠੀਕ ਹੈ ਜੀ, ਭਗਵੰਤ ਮਾਨ ਜ਼ਿਆਦਾ ਕਾਰ ਹੈ ਜੀ।
ਜੀ ਬਿਲਕੁਲ, ਇੱਥੇ ਲੋਕ ਜਿਹੜੇ ਨੇ ਬਹੁਤ ਹੀ ਖੁਸ਼ੀ ਦੇ ਨਾਲ ਵੱਡੇ ਇਕੱਠ ਦੇ ਨਾਲ ਇੱਥੇ ਪਹੁੰਚ ਰਹੇ ਨੇ ਤੇ ਪੁਲਿਸ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਫੋਰਸ ਇੱਥੇ ਪਹੁੰਚੀ ਹੋਈ ਹੈ। ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਹਾਲਗੇਟ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼- ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ। ਅੰਮ੍ਰਿਤਸਰ ਹਾਲਗੇਟ ਹਾਲਗੇਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਫੋਰਸ ਤੁਸੀਂ ਦੇਖ ਪਾ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਤੈਨਾਤ ਹੈ ਤੇ ਹਰ ਪੱਖੋਂ ਅ, ਜੇ ਗੱਲ ਕਰੀਏ ਸੁਰੱਖਿਆ ਦੀ ਤਾਂ ਹਰ ਪੱਖੋਂ ਇਸ ਅ, ਇੱਥੇ ਸੁਰੱਖਿਆ ਕੜੀ ਰੱਖੀ ਗਈ ਹੈ। ਉੱਥੇ ਹੀ ਲਗਾਤਾਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਲੋਕਾਂ ਦੇ ਮਨਾਂ ਦੀ ਅ, ਗੱਲ ਜਾਣ ਰਹੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਿ ਪੰਜਾਬ ਦੇ ਵਿੱਚ ਹੈ, ਦਿੱਲੀ ਦੇ ਵਿੱਚ ਹੈ, ਉੱਥੇ ਹੀ ਅ, ਜੇ ਗੱਲ ਕਰਦੇ ਪਏ ਹਾਂ ਤੇ ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਹੁਣਿਆਂ ਨੂੰ ਟਿਕਟ ਮਿਲੀ ਹੈ ਤੇ ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਦੇ ਵਿੱਚ ਹੈ, ਲਗਾਤਾਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਪਏ ਹਾਂ। ਜੀ ਬੀਬੀਆਂ ਵੀ ਇੱਥੇ ਪਹੁੰਚੀਆਂ ਨੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿਹੜੇ ਕਿਹੜੇ ਕੰਮ ਉਹ ਚਾਹੁੰਦੇ ਹਨ। ਜੀ ਕੀ ਨਾਮ ਹੈ ਜੀ?
ਇਹਨਾਂ ਨੂੰ ਪੁੱਛੋ।
ਕੀ ਨਾਮ ਹੈ ਜੀ?
ਬੋਲੋ ਬੋਲੋ।
ਕੀ ਨਾਮ ਹੈ ਜੀ?
ਹੀਰਾ ਦੇਵੀ।
ਜੀ ਕਿਹੜੇ ਕੰਮ ਤੁਸੀਂ ਪਹਿਲ ਦੇ ਆਧਾਰ ਤੇ ਚਾਹੁੰਦੇ ਹੋ? ਜੇ ਕਿ ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ ਟਿਕਟ ਮਿਲੀ ਹੈ, ਜੇਕਰ ਉਹਨਾਂ ਨੂੰ ਜੇਤੂ ਕਰਾਰ ਦਿੰਦੇ ਅੰਮ੍ਰਿਤਸਰ ਦੀ ਆਵਾਮ ਤੇ ਕਿਹੜੇ ਕੰਮ ਤੁਸੀਂ ਚਾਹੋਗੇ ਕਿ ਪਹਿਲ ਦੇ ਆਧਾਰ ਤੇ ਹੋਣ?
ਉਹ ਜੋ ਕੰਮ ਕਰਨਗੇ ਕਰਾਂਗੇ ਜੀ, ਕਿਉਂ ਕਿ ਗਰੀਬਾਂ ਵਾਸਤੇ ਕੀ ਚੀਜ਼ ਚਾਹੀਦੀ ਹੈ? ਇਹੋ ਹੀ ਹੈ ਵੀ ਚਲੋ ਵੋਟ ਬਿਜਲੀ ਦਾ ਬਿੱਲ, ਹੋਰ ਬੱਚਿਆਂ ਦੇ ਵਾਸਤੇ ਕੁਛ ਸਹੂਲਤ ਕਰਨ।
ਅ, ਕਿਵੇਂ ਦੇਖਦੇ ਹੋ ਜੀ, ਨਸ਼ਾ ਵੀ ਬੜਾ ਵੱਧ ਰਿਹਾ ਜੀ, ਉਸ ਨੂੰ ਕੀ ਚਾਹੋ?
ਬਹੁਤ ਵੱਧ ਰਿਹਾ ਨਸ਼ਾ, ਉਹਨੂੰ ਵੀ ਘਟਾਓ,
ਘਟਾਉਣਾ ਚਾਹੀਦਾ, ਨਸ਼ਾ ਤੇ ਬੰਦ ਕਰਨਾ ਚਾਹੀਦਾ।
ਉਹ ਵੀ ਬੰਦ ਹੋਣਾ ਚਾਹੀਦਾ ਨਸ਼ਾ।
ਸਾਡੇ ਮੁੰਡੇ ਆਪ ਕਰਦੇ ਆ ਨਸ਼ਾ, ਅਸੀਂ ਕੀ
ਅੱਜ ਤੁਸੀਂ ਸਮਰਥਨ ਲਈ ਪਹੁੰਚੇ ਹੋ ਜੀ, ਕੀ ਕਹਿਣਾ ਚਾਹੋਗੇ?
ਹਾਂ,
ਅਸੀਂ ਚਾਹੁੰਦੇ ਹਾਂ ਨਸ਼ਾ ਬਿਲਕੁਲ ਬੰਦ ਹੋ ਜਾਏ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ੇ ਬਿਲਕੁਲ।
ਹਾਂ, ਨਸ਼ਾ ਬੰਦ ਹੋਣਾ ਚਾਹੀਦਾ।
ਜੀ ਕੀ ਕਹਿਣਾ ਚਾਹੋਗੇ?
ਦੀ ਜਿਹੜੀ ਨਵਾਂ ਨਵੀਂ ਨਵੀਂ ਪੀੜ੍ਹੀ ਹੈਗੀ ਹੈ, ਉਹ ਜ਼ਿਆਦਾ ਨਵਾਂ ਨਸ਼ੇ 'ਚ ਹੈਗੀ ਹੈ ਨਾ। ਜਿਹੜੇ ਘਰ ਦੇ ਬੱਕਾ ਉਹ ਤੇ ਫਿਰ ਬੁਰਾ ਮੰਨਦੇ ਆ, ਸਾਰੇ ਹੀ ਕਹਿੰਦੇ, ਉਹ ਤੇ ਫਿਰ ਬੁਰਾ ਮੰਨਦੇ ਆ, ਸਾਰੇ ਹੀ ਕਹਿੰਦੇ ਵੀ ਚਲੋ ਥੋੜਾ ਬਹੁਤ ਸੁਧਾਰ ਹੋਣਾ ਚਾਹੀਦਾ ਹੈ। ਭਗਵੰਤ ਮਾਨ ਤਾਂ ਹੈ।
ਜੀ ਕਿਹੜੇ ਕਿਹੜੇ ਕੰਮ ਚਾਹੁੰਦੇ ਜਿਹੜੇ ਪਹਿਲ ਦੇ ਆਧਾਰ ਤੇ ਹੋਣ ਤੇ?
ਅੱਵਲ ਤੇ ਪਹਿਲੇ ਤੇ ਸਾਰਾ ਘਰ ਦਾ ਰਾਸ਼ਨ ਹੀ ਥੋੜਾ ਸਸਤਾ ਹੀ ਹੋ ਜਾਏ, ਸਿਲੰਡਰ ਹੀ ਹੋ ਜਾਏ ਪਹਿਲੇ ਤਾਂ ਸਸਤਾ।
ਜੀ ਬਿਲਕੁਲ, ਇੱਥੇ ਜਿਹੜੀਆਂ ਬੀਬੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਉੱਤੇ ਲੋਕਾਂ ਦੀ ਗੱਲ ਕਰੀਏ ਤਾਂ ਪਾਰਟੀ ਵਰਕਰਸ, ਐਮਐਲਏਸ ਜਿਹੜੇ ਨੇ ਅ, ਲਗਾਤਾਰ ਇੱਥੇ ਪਹੁੰਚ ਰਹੇ ਨੇ ਤੇ ਥੋੜੇ ਹੀ ਸਮੇਂ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਹੋਣੇ ਤੇ ਸੀਐਮ ਭਗਵੰਤ ਮਾਨ ਇੱਥੋਂ ਰੋਡ ਸ਼ੋਅ ਸ਼ੁਰੂ ਕਰਨਗੇ ਤੇ ਦੇਖਣਾ ਇਹ ਹੋਵੇਗਾ ਕਿ ਕਿਹੜੇ ਕਿਹੜੇ ਲੋਕਾਂ ਨੂੰ ਵਿਸ਼ਵਾਸ ਦਿਵਾਏ ਜਾਂਦੇ ਨੇ ਇਸ ਰੋਡ ਸ਼ੋਅ ਦੇ ਵਿੱਚ ਤੇ ਕਿੰਨਾ ਕੁ ਅਸਰ ਆਮ ਆਦਮੀ ਪਾਰਟੀ ਦੇ ਉੱਤੇ ਇਸ ਰੋਡ ਸ਼ੋਅ ਦਾ ਅ, ਲੋਕਾਂ ਦੇ ਉੱਤੇ ਪਵੇਗਾ, ਕਿਉਂਕਿ ਲੋਕ ਅ, ਦੇਖਦੇ ਨੇ ਕਿ ਕਿਹੜਾ ਕਿਹੜਾ ਪਾਰਟੀ ਵਰਕਰਸ ਹੈ ਜਿਹੜਾ ਲੋਕਾਂ ਦੇ ਵਿੱਚ ਵਿਚਰਦਾ। ਹੁਣ ਦੇਖਣਾ ਇਹ ਹੋਵੇਗਾ ਜਦੋਂ ਸੀਐਮ ਭਗਵੰਤ ਮਾਨ ਇੱਥੇ ਰੋਡ ਸ਼ੋਅ ਕਰਨਗੇ ਤੇ ਲੋਕਾਂ ਦਾ ਜਿਹੜਾ ਪਿਆਰ ਹੈ ਕਿਸ ਤਰ੍ਹਾਂ ਦਾ ਮਿਲਦਾ।